ਸਾਧ ਸੰਗਤ ਕੇ ਅੰਚਲ ਲਾਵੋ, ਬਿਖਮ ਨਦੀ ਜਾਏ ਤਰਣੀ। ਸ੍ਰੀ ਨਾਨਕ ਪਦ ਪੰਕਜ ਬੰਦਨ, ਸਿਮਰਉ ਅੰਗਦ ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵੋ, ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਘਨਨ ਕੇ ਨਾਸਕ, ਹਰਿ ਗੋਬਿੰਦ ਸੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਏ ਨਮੋ ਕਰ ਜੋਰੀ, ਸ੍ਰੀ ਹਰਿ ਕ੍ਰਿਸ਼ਨ ਮਨਾਓ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਸ੍ਰੀ ਗੁਰੂ ਗੋਬਿੰਦ ਸਿੰਘ ਬਸਾਲਾ। ਧਰੋਂ ਧਰਾ ਪਰ ਪੁਨ ਪੁਨ ਸੀਸਾ, ਬੰਧੋਂ ਬਾਰ ਬਾਰ ਜਗਦੀਸਾ। ਮੁਖ ਉਚਰੈ ਸ਼ਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੇ ਬਦਰੋ ਸੁਣੇ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਧੰਨ ਧੰਨ ਇਸ਼ਟ ਗੁਰੂ ਸ਼ਬਦ ਗੁਰੂ, ਧੁਰ ਕੀ ਬਾਣੀ ਅਲਾਹੀ ਬਾਣੀ। ਹਾਜ਼ਰਾ ਹਜੂਰ ਜਾਹਿਰਾ ਜਹੂਰ, ਸਰਬ ਕਲਾ ਭਰਪੂਰ। ਇਸ਼ਟ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਅਤੇ ਪਰਮ ਸਤਿਕਾਰਯੋਗ ਪਰਮ ਪੂਜਨੀਕ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਮੇਲਾ ਸਿੰਘ ਜੀ, ਪਰਮ ਪੂਜਨੀਕ ਪਰਮ ਸਤਿਕਾਰਯੋਗ ਸੰਤ ਬਾਬਾ ਮਲਕੀਤ ਸਿੰਘ ਜੀ ਮਹਾਪੁਰਸ਼ਾਂ ਦੇ ਜਪ ਤਪ ਸਥਾਨ ਤੇ ਆਪਾਂ ਅੱਜ ਹਾਜ਼ਰੀਆਂ ਭਰ ਰਹੇ ਹਾਂ। ਸਤਿਗੁਰੂ ਜੀ ਦੀ ਅਪਾਰ ਕਿਰਪਾ। ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰਿ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਨ ਬਾਰੋ ਬਾਰੀ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ। ਛੇਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਨ ਤੇ ਆਪਾਂ ਸਾਰੇ ਹੀ ਖੁਸ਼ੀ ਨਾਲ ਪਰਸੋਂ ਰੋਜ਼ ਤੋਂ ਸਤਿਗੁਰੂ ਜੀ ਦੇ ਪਵਿੱਤਰ ਹਜ਼ੂਰੀ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਠੀਕ ਹੈ, ਸਮੇਂ ਦੇ ਮੁਤਾਬਕ ਚੱਲਣਾ ਪੈਂਦਾ। ਛੇਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਮੈਂ ਰਾਤੀ ਵੀ ਯਾਦ ਕਰਾ ਰਿਹਾ ਸੀ, ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦੇ ਸਾਡੇ ਤੇ ਬੜੇ ਹੀ ਪਰਉਪਕਾਰ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਗੁੰਥਨ ਕਰਨਾ, ਆਪਣੀ ਪਿਆਰੀ ਭਗਤ ਮੰਡਲੀ ਦੇ ਵਿਚਾਰ ਸਰਵਣ ਕਰਕੇ ਸ੍ਰੀ ਰਾਮਸਰ ਸਰੋਵਰ ਦੇ ਕੰਢੇ ਉਹਨਾਂ ਦੇ ਵਿਚਾਰ ਸਰਵਣ ਕਰਕੇ ਗੁਰਬਾਣੀ ਵਿੱਚ ਗੁੰਥਨ ਕਰਨੇ। ਇਸੇ ਹੀ ਤਰ੍ਹਾਂ ਭੱਟ ਮੰਡਲੀ ਜਿਹੜੇ ਕਿ ਦੇਵਲੋਕ ਲੋਕ ਵਿੱਚੋਂ ਸਸਪੈਂਡ ਹੋ ਚੁੱਕੇ ਸਨ, ਉਹਨਾਂ ਦਾ ਮੁੜ ਕੇ ਉੱਥੇ ਜਾਣ ਲਈ ਰਾਹ ਵਿਖਾਉਣਾ। ਗੁਰਸਿੱਖਾਂ ਦੀ ਗੁਰਬਾਣੀ ਸਾਡੇ ਤੇ ਬਹੁਤ ਪਰਉਪਕਾਰ ਕੀਤੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਰਪਾ ਕਰਕੇ ਕਰਾਈ ਅਤੇ ਨਾਲ ਨਾਲ ਹਰਿਮੰਦਰ ਸਾਹਿਬ ਤਰਨ ਤਾਰਨ ਉਸ ਦੀ ਰਚਨਾ ਵੀ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਡੇ ਤੇ ਕਿਰਪਾ ਕੀਤੀ ਅਤੇ ਨਾਲ ਨਾਲ ਕਰਤਾਰਪੁਰ ਨਗਰ ਗਿਣੇ ਨਹੀਂ ਜਾ ਸਕਦੇ ਜਿੰਨੇ ਸਾਡੇ ਤੇ ਪਰਉਪਕਾਰ ਕੀਤੇ ਆ। ਤਾਰੇ ਗਿਣੇ ਜਾਤ ਹੈ ਨਾ ਤਾਰੇ ਗਿਣੇ ਜਾਤ ਹੈ। ਸਾਇੰਸਦਾਨ ਤਾਰੇ ਗਿਣ ਸਕਦੇ ਆ, ਪਰ ਜੋ ਸਤਿਗੁਰੂ ਜੀ ਨੇ ਪਰਉਪਕਾਰ ਕੀਤਾ ਉਹ ਆਪਾਂ ਗਿਣ ਨਹੀਂ ਸਕਦੇ। ਉਹਨਾਂ ਦੇ ਗ੍ਰਹਿ ਬਡਾਲੀ ਸਾਹਿਬ ਜੋ ਕਿ ਛਾਹਟਾ ਸਾਹਿਬ ਦੇ ਨਾਲ ਲਿਆ, ਉੱਥੇ ਮਹਾਰਾਜ ਜੀ ਨੇ ਪ੍ਰਕਾਸ਼ ਲਏ ਆ। ਰਹੋ ਵਿਚਾਰ ਲੌਕਿਕ ਰੀਤੀ ਨੂੰ ਪੂਰਾ ਕਰਨ ਲਈ। ਆਪ ਦਾ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਪਹਿਲੇ ਸਰੂਪ ਪਹਿਲੇ ਗੁਰਦੇਵਾਂ ਦੇ ਸਰੂਪ ਨੇ, ਪਰ ਲੌਕਿਕ ਰੀਤੀ ਨੂੰ ਪੂਰਾ ਕਰਨ ਲਈ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਤੋਂ ਵਿੱਦਿਆ ਪੂਰੀ ਕੀਤੀ। ਸ਼ਾਸਤਰ ਵਿੱਦਿਆ ਵੀ, ਦੂਸਰੀ ਵਿੱਦਿਆ ਵੀ। ਗਿਆਰਾਂ ਸਾਲ ਦੀ ਉਮਰ ਵਿੱਚ ਸਾਹਿਬ ਸਤਿਗੁਰੂ ਜੀ ਨੇ ਗੁਰਗੱਦੀ ਦਾ ਤਿਲਕ ਹੋਇਆ। ਜੋ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਹੁਕਮ ਕਰ ਗਏ ਸਨ, ਜੋ ਪੰਜ ਸਿੱਖ ਨਾਲ ਸਨ, ਭਾਈ ਜੇਠਾ ਪੁਰਾਣਾ, ਭਾਈ ਲੰਗਾਹਾ, ਭਾਈ ਬਿਧੀ ਚੰਦ ਪੈੜਾ, ਪੰਜ ਸਿੱਖਾਂ ਨੂੰ ਮਹਾਰਾਜ ਜੀ ਨੇ ਬਚਨ ਕਰ ਦਿੱਤੇ ਸਨ ਕਿ ਪੰਜ ਪੈਸੇ ਨਾਲੀਅਰ ਬਾਬਾ ਬੁੱਢਾ ਜੀ ਰਾਹੀਂ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਤਿਲਕ ਵੇਲੇ ਕਰਨਾ। ਰਹੋ ਵਿਚਾਰ ਗਿਆਰਾਂ ਸਾਲ ਦੀ ਉਮਰ ਵਿੱਚ ਸੱਚਮੁੱਚ ਜਦੋਂ ਅਸੀਂ ਦੇਖਦੇ ਹਾਂ ਪੰਚਮ ਪਾਤਸ਼ਾਹ ਜੀ ਦਾ ਸਮਾਂ ਬੜਾ ਹੀ ਦੁੱਖ ਦਿਆ। ਸਾਰੀ ਹੀ ਉਮਤ ਜਿਹੜੀ ਉਹਨਾਂ ਦੀ ਦਿਲ ਟੁੱਟ ਚੁੱਕੇ ਸਨ, ਮਨ ਡਿੱਗ ਚੁੱਕੇ ਸਨ, ਖਰਾਬ ਹੋ ਚੁੱਕੇ ਸਨ। ਪਰ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਪਾਰ ਕਿਰਪਾ ਕੀਤੀ। ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਰਚਨਾ ਮੈਂ ਵਿਆਖਿਆ ਪੂਰੀ ਦੇ ਨਹੀਂ ਸਕਦਾ, ਸਮਾਂ ਇਹ ਘੱਟ ਬਹੁਤ ਆ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਭਾਈ ਸ਼ੁਭਦੀਪ ਸਿੰਘ ਜੀ ਹਜੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਚੁੱਕੇ ਨੇ ਜਥੇ ਸਮੇਤ। ਆਪਾਂ ਉਹਨਾਂ ਤੋਂ ਵੀ ਉਹਨਾਂ ਦਾ ਬੜਾ ਹੀ ਮਨੋਹਰ ਕੀਰਤਨ ਆ ਸਰਵਣ ਕਰਨਾ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਰਚਨਾ, ਹਾਂ ਮੈਂ ਦੱਸਣੋਂ ਭੁੱਲ ਗਿਆ। ਜਿਸ ਵੇਲੇ ਮਹਾਰਾਜ ਜੀ ਨੇ ਗੁਰਗੱਦੀ ਦਾ ਤਿਲਕ ਹੋਇਆ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਆਖਿਆ ਕਿ ਜਿਹੜੀ ਇਹ ਸੇਲੀ ਟੋਪੀ ਆ ਇਹ ਤੋਸ਼ੇਖਾਨੇ ਜਮ੍ਹਾਂ ਕਰ ਦਿਓ, ਅਸੀਂ ਵੀਰ ਆਸਣ ਲਗਾਵਾਂਗੇ, ਅਸੀਂ ਦੋ ਖੜਗ ਪਹਿਨਾਂਗੇ। ਨਾਲ ਜਿੱਥੇ ਪੀਰੀ ਆ ਉੱਥੇ ਮੀਰੀ ਦਾ ਵੀ ਸਿਧਾਂਤ, ਜਿੱਥੇ ਅਕਬਰ ਤੱਕ ਸੁਲ੍ਹਾ ਸਫਾਈ, ਜਿੱਤ ਉੱਥੇ ਜਹਾਂਗੀਰ ਨੇ ਜਦੋਂ ਆਪਣਾ ਮਨ ਬਦਲ ਲਿਆ, ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਡੇ ਤੇ ਕਿਰਪਾ ਕੀਤੀ, ਗੁਰਗੱਦੀ ਦਾ ਤਿਲਕ ਗ੍ਰਹਿਣ ਕੀਤਾ। ਉਸ ਤੋਂ ਉਪਰੰਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਰਚਨਾ, ਉਸ ਤੋਂ ਬਾਅਦ ਬਈ ਦੋ ਸਰੋਵਰ ਸਾਹਿਬ ਸ੍ਰੀ ਕੌਲਸਰ ਅਤੇ ਰਾਮ ਵਿਵੇਕ ਸਰ ਦੀ ਰਚਨਾ ਕਰਾਉਣੀ ਅਤੇ ਗੁਰਮੁਖ ਪਿਆਰੇ ਸਿੰਘਾਂ ਨੂੰ ਜਿਹੜੇ ਸ਼ੈਲ ਛਬੀਲੇ ਨੌਜਵਾਨ, ਉਹਨਾਂ ਨੂੰ ਕਿਹਾ ਭਰਤੀ ਹੋਵੋ ਫੌਜ ਵਿੱਚ। ਭਰਤੀ ਲਈ ਲਾਈਨਾਂ ਲੱਗ ਗਈਆਂ। ਜਿੱਥੇ ਭਗਤੀ ਦਾ ਪ੍ਰਚਾਰ ਸੀ ਪੰਚਮ ਪਾਤਸ਼ਾਹ ਜੀ ਤੱਕ, ਉੱਥੇ ਨਾਲ ਨਾਲ ਸੂਰਬੀਰਤਾ ਦਾ ਪ੍ਰਚਾਰ ਵੀ ਸਤਿਗੁਰੂ ਜੀ ਨੇ ਆਰੰਭ ਕਰ ਦਿੱਤਾ। ਫੌਜਾਂ ਤਿਆਰ ਹੋ ਗਈਆਂ ਬਈ। ਉਸ ਤੋਂ ਬਾਅਦ ਸਤਿਗੁਰੂ ਜੀ ਮਾਲਵੇ ਨਗਰ ਵਿੱਚ ਬੜਾ ਹੀ ਕਿਰਪਾ ਕੀਤੀ, ਬੜੇ ਹੀ ਚਰਨ ਪਾਏ ਦੁਆਬੇ ਵਿੱਚ, ਮਾਲਵੇ ਵਿੱਚ, ਸਾਰੇ ਪਾਸੇ ਹੀ ਮਹਾਰਾਜ ਜੀ ਨੇ ਚਰਨ ਪਾਏ। ਜੇ ਅਸੀਂ ਪਿਛੋਕੜ ਵੱਲ ਜਾਈਏ, ਸੱਚਮੁੱਚ ਜਿਹੜਾ ਮਾਲਵਾ ਦੇਸ਼ ਆ, ਇਸ ਨੂੰ ਮਹਾਰਾਜ ਜੀ ਨੇ ਬੜੇ ਹੀ ਵਰ ਦਿੱਤੇ। ਜੇ ਅਸੀਂ ਇੱਕ ਪਾਸੇ ਤੋਂ ਗਿਣਨ ਲੱਗ ਜਾਈਏ, ਫਰੀਦਕੋਟ, ਕੋਟਕਪੂਰਾ, ਫਿਰ ਬਈ ਦੀਨਾ ਕਾਂਗੜ ਰਾਏ ਜੋਧ ਦੀ ਖਾਨਦਾਨੀ ਲਖਮੀਰ ਸ਼ਮੀਰ, ਫਿਰ ਗਾਹਾਂ ਆ ਗਿਆ ਭਾਈ ਭਗਤੂ ਦੀ ਖਾਨਦਾਨੀ ਭਾਈ ਉਦੇ ਸਿੰਘ ਜੀ ਹੋਏ ਨੇ, ਜਿਨ੍ਹਾਂ ਦੇ ਸਮੇਂ ਵਿੱਚ ਸ੍ਰੀ ਗੁਰਪ੍ਰਤਾਪ ਸੂਰਜ ਦੀ ਰਚਨਾ ਕੀਤੀ ਗਈ। ਇੱਧਰੋਂ ਬਈ ਜਿਹੜੇ ਰਾਮਾ ਤੇ ਤਿਲੋਕਾ, ਮਹਾਰਾਜ ਜੀ ਨੇ ਕਾਲੇ ਤੇ ਮੋਹਨ ਮਹਿਰਾਜ ਨਗਰ ਬੰਨ੍ਹ ਕੇ ਮੋੜੀ ਗੱਡੀ ਤੇ ਵਰ ਦਿੱਤੇ। ਉਹਦੇ ਵਿੱਚੋਂ ਫਿਰ ਰਾਮਾ ਤੇ ਤਿਲੋਕਾ, ਫਿਰ ਰਾਮ ਸਿੰਘ ਤੇ ਬਣੇ ਹੈਗੇ ਪਟਿਆਲਾ ਦਾ ਰਾਜਾ ਅਤੇ ਨਾਭੇ ਦੇ ਰਾਜੇ ਬਣੇ ਤਿਲੋਕ ਸਿੰਘ, ਵੱਡੇ ਭਰਾਤਾ। ਕਿੰਨਾ ਸਾਡੇ ਤੇ ਪਰਪਕਾਰ ਕੀਤਾ ਸਤਿਗੁਰੂ ਜੀ ਨੇ, ਗਿਣੇ ਨਹੀਂ ਜਾ ਸਕਦੇ ਪਰਪਕਾਰ। ਅੱਜ ਉਹਨਾਂ ਦੀ ਆਪਾਂ ਪਵਿੱਤਰ ਯਾਦ ਵਿੱਚ ਜੁੜ ਕੇ ਬੈਠੇ ਹਾਂ, ਜਿਨ੍ਹਾਂ ਨੇ ਸਾਡੇ ਤੇ ਅਪਾਰ ਕਿਰਪਾ ਕੀਤੀ। ਪਰਮ ਪੂਜਨੀਕ ਪਰਮ ਸਤਿਕਾਰਯੋਗ ਸੰਤ ਬਾਬਾ ਮੇਲਾ ਸਿੰਘ ਜੀ ਮਹਾਰਾਜ ਜੀ ਕਿਹਾ ਕਰਦੇ ਸਨ ਕਿ ਜਿਸ ਵੇਲੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਨਕ ਮੱਤਾ ਗਏ ਆ, ਤਾਂ ਇਸ ਧਰਤੀ ਤੇ ਮਹਾਰਾਜ ਜੀ ਦੇ ਸਾਰੇ ਪਾਸੇ ਚਰਨ ਪਏ ਆ। ਇਹ ਧਰਤੀ ਅੱਜ ਵੀ ਕਿੱਦਾਂ ਸੁੰਦਰ ਪ੍ਰਫੁੱਲਤ ਆ, ਕਿੰਨਾ ਸੰਗਤਾਂ ਆਨੰਦ ਮਾਣ ਰਹੀਆਂ, ਕਿੱਦਾਂ ਮਹਾਂਪੁਰਸ਼ਾਂ ਨੇ ਇੱਥੇ ਆ ਕੇ ਸਰਦਾਰ ਗੋਕਲ ਸਿੰਘ ਜੀ ਉਹਨਾਂ ਨੇ ਛੱਪਰੀ ਬੰਨ੍ਹ ਕੇ ਦਿੱਤੀ, ਕਿਸ ਤਰ੍ਹਾਂ ਸਮੇਂ ਦੇ ਮੁਤਾਬਕ ਸੰਗਤਾਂ ਨੇ ਕਿੰਨਾ ਪਿਆਰ ਦਿੱਤਾ। ਭਾਈ ਲਛਮਣ ਸਿੰਘ, ਭਾਈ ਪ੍ਰੀਤਮ ਸਿੰਘ, ਸਾਰੇ ਤਿੰਨਾਂ ਭਰਾਵਾਂ ਨੇ ਮਹਾਂਪੁਰਸ਼ਾਂ ਨੂੰ ਇੱਥੇ ਬੜੇ ਪਿਆਰ ਨਾਲ ਲਿਆਂਦਾ। ਕਿੱਦਾਂ ਮਹਾਂਪੁਰਸ਼ਾਂ ਨੇ ਪਰਮ ਪਰਪਕਾਰ ਕੀਤੇ, ਧਰਮ ਦਾ ਪ੍ਰਚਾਰ ਕਰਦਿਆਂ ਸਮਾਂ ਬਤੀਤ ਕੀਤਾ। ਇਸੇ ਤਰ੍ਹਾਂ ਪਰਮ ਸਤਿਕਾਰਯੋਗ ਪਰਮ ਪੂਜਨੀਕ ਸੰਤ ਬਾਬਾ ਮਲਕੀਤ ਸਿੰਘ ਜੀ ਮਹਾਰਾਜ ਜੀ ਨੇ ਕਿਰਪਾ ਕੀਤੀ। ਜੋ ਮਹਾਂਪੁਰਸ਼ਾਂ ਦੇ ਆਸ਼ਾ ਸੀ, ਉਸ ਆਸ਼ੇ ਦੇ ਮੁਤਾਬਕ ਚੱਲਦਿਆਂ ਹੋਇਆਂ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਇਸ ਸਥਾਨ 'ਤੇ ਮਹਾਰਾਜ ਜੀ ਨੇ ਸਮਾਂ ਦਿੱਤਾ। ਅੱਜ ਆਪਾਂ ਉਸ ਪਾਵਨ ਪਵਿੱਤਰ ਸਥਾਨ 'ਤੇ ਜੁੜ ਕੇ ਬੈਠੇ ਹਾਂ। ਸੰਗਤਾਂ ਨੇ ਬੜੇ ਹੀ ਪਿਆਰ ਦੇ ਨਾਲ, ਬੜੇ ਹੀ ਉਤਸ਼ਾਹ ਦੇ ਨਾਲ ਇਸ ਸਥਾਨ ਦੀ ਜਿਹੜੀ ਸੇਵਾ ਆ, ਇਹ ਵੀਹ ਸੌ ਸਤਾਰਾਂ ਵਿੱਚ ਸੰਪੂਰਨ ਹੋਈ, ਜਿਸ ਵਿੱਚ ਬਹੁਤ ਹੀ ਵੱਡਾ ਯੋਗਦਾਨ ਸਰਦਾਰ ਇੰਦਰਜੀਤ ਸਿੰਘ, ਬੀਬੀ ਪੰਮੀ ਕੌਰ ਦਿੱਲੀ ਨਿਵਾਸੀ, ਬੜਾ ਹੀ ਯੋਗਦਾਨ ਪਾਇਆ।
ਸਤਾਰਾਂ ਸੌ ਵੀਹ ਵਿੱਚ ਕੋਵਿਡ ਦੇ ਸਮੇਂ ਲੰਗਰ ਦੀ ਸੇਵਾ ਨਿਰੰਤਰ ਸ- ਗੁਰਮੁਖਾਂ ਨੇ ਚਾਲੂ ਰੱਖੀ। ਅੱਜ ਆਪਾਂ ਨੂੰ ਲੰਗਰ ਦਾ ਵੀ ਕਿੰਨਾ ਸੁੱਖ ਆ। ਅਸਲ ਵਿੱਚ ਹੁਣ ਆਪਾਂ ਦੇਖਣਾ, ਇਹ ਸਾਨੂੰ ਦਸ ਗੁਰਦੇਵਾਂ ਨੇ ਦਿੱਤੇ ਹੋਏ ਸੁੱਖ, ਇਹ ਸਾਨੂੰ ਇਸ਼ਟ ਗੁਰੂ ਜੀ ਸਾਨੂੰ ਕਿਰਪਾ ਕਰ ਰਹੇ ਆ, ਸਾਨੂੰ ਹਰ ਵੇਲੇ ਸਿੱਖਿਆ ਦੇ ਰਹੇ ਆ ਕਿ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਆਪਾਂ ਸਾਰੇ ਹੀ ਜੁੜ ਕੇ ਬੈਠੇ ਹਾਂ ਅਤੇ ਬਈ ਆਪਾਂ ਯਾਦ ਵੀ ਕਰਨਾ, ਸਾਡੇ ਤੇ ਕਿੰਨੇ ਪਰਪਕਾਰ ਨੇ। ਜੇ ਅਸੀਂ ਭੁੱਲ ਜਾਵਾਂਗੇ ਫਿਰ ਕੀਮਤ ਨਹੀਂ ਪੈਣੀ। ਕੀਮਤ ਤਦੇ ਹੀ ਹੈ ਕਿ ਅਸੀਂ ਯਾਦ ਰੱਖੀਏ ਕਿੰਨਾ ਸਾਨੂੰ ਸਮਾਂ ਦਿੱਤਾ। ਅਠਤਾਲੀ ਸਾਲ, ਸੈਂਤੀ ਸਾਲ ਮਹਾਰਾਜ ਜੀ ਨੇ ਗੁਰਗੱਦੀ ਤੇ ਉਪਸਥਿਤ ਹੋ ਕੇ ਸਾਨੂੰ ਸਮਾਂ ਬਖਸ਼ਿਸ਼ ਕੀਤਾ। ਮੈਂ ਦੇਖਦਾ ਰਾਤ ਦਿਨ ਮਹਾਰਾਜ ਜੀ ਨੇ ਕਿਰਪਾ ਕੀਤੀ ਸਾਡੇ ਤੇ। ਹੁਣ ਬਈ ਅਸੀਂ ਇਤਿਹਾਸ ਨਾਲ ਜੁੜਨਾ, ਜਦੋਂ ਅਸੀਂ ਇਤਿਹਾਸ ਨਾਲ ਜੁੜਾਂਗੇ ਫਿਰ ਅਸੀਂ ਗੁਰਬਾਣੀ ਨਾਲ ਜੁੜਨਾ, ਕੀਰਤਨ ਦੇ ਨਾਲ ਜੁੜਨਾ, ਫਿਰ ਸਾਨੂੰ ਮਨ ਵਿੱਚ ਆਨੰਦ ਆਵੇਗਾ, ਖੁਸ਼ੀ ਆਵੇਗੀ। ਠੀਕ ਸਮੇਂ ਦੇ ਮੁਤਾਬਕ ਮੈਂ ਇੱਥੇ ਹੀ ਖਿਮਾ ਦਾ ਜਾਚਕ ਹਾਂ। ਗੁਰਬਾਣੀ ਅਗਾਧ ਬੋਧ ਹੈ, ਬੇਅੰਤ ਭੁੱਲਾਂ ਚੁੱਕਾਂ ਤਰੁੱਟੀਆਂ, ਸੰਕਲਪ ਵਿਕਲਪ ਹੁੰਦੇ ਨੇ, ਸਤਿਗੁਰ ਜੀ ਮਾਫ ਕਰਨ, ਸਾਨੂੰ ਸਾਰਿਆਂ ਨੂੰ ਸ੍ਰੇਸ਼ਟ ਬੁੱਧੀ ਬਖਸ਼ਿਸ਼ ਕਰਨ। ਜੋ ਸਾਨੂੰ ਮਹਾਂਪੁਰਸ਼ਾਂ ਨੇ ਰਸਤਾ ਦਿਖਾਇਆ ਗੁਰਮਤਿ ਦਾ, ਉਹ ਤੇ ਉੱਤੇ ਅਸੀਂ ਸਮਾਂ ਚੱ- ਚੱਲ ਕੇ ਬ- ਸਮਾਂ ਬਤੀਤ ਕਰੀਏ। ਆਪਸ ਵਿੱਚ ਹੀ ਪਰਸਪਰ ਪਿਆਰ, ਜਿੱਥੇ ਝੱਬਰਾਂ ਵਾਲਾ, ਬੁੱਲਾਂ ਵਾਲਾ, ਇਰਦ ਗਿਰਦ ਦੇ ਸਾਰੇ ਹੀ ਨਗਰ, ਬੜਾ ਹੀ ਸੁੰਦਰ ਇਹ ਇਲਾਕਾ ਆ। ਇਸ ਇਲਾਕੇ ਨੇ ਸਾਰੇ ਗੁਰਪੁਰਬ ਵੀ ਆਪਣੇ ਵੰਡੇ ਹੋਏ ਆ ਪਿਆਰ ਨਾਲ, ਵੀ ਅੱਜ ਇਹ ਗੁਰਪੁਰਬ ਇੱਥੇ ਕਰਨੇ ਆ, ਇੱਥੇ ਕਰਨੇ ਆ। ਜਿਹੜਾ ਅੱਜ ਦਾ ਸਮਾਗਮ ਆ, ਇਹਨਾਂ ਨੇ ਸਾਰਿਆਂ ਨੇ ਪਿਆਰ ਦੇ ਨਾਲ ਇੱਥੇ ਰੱਖਿਆ ਹੋਇਆ। ਸਤਿਗੁਰੂ ਜੀ ਦੀ ਅਪਾਰ ਕਿਰਪਾ। ਅੰਦਰ ਵਾਲੇ ਹੋਰ ਵੀ ਜਗ੍ਹਾ ਬਹੁਤ ਆ, ਗੁਰਮੁਖ ਅੰਦਰ ਹੋਰ ਬੈਠ ਸਕਦੇ ਆ। ਆ ਜਾਓ ਸਾਰੇ ਆਪਾਂ ਜੁੜ ਕੇ। ਸਿੰਘ ਸਾਹਿਬ ਭਾਈ ਸ਼ੁਭਦੀਪ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਦਾ ਬੜਾ ਹੀ ਮਨੋਹਰ ਕੀਰਤਨ ਆ। ਪਿਛਲੇ ਸਮੇਂ ਸਹਾਰਨਪੁਰ ਵੀ ਉਹਨਾਂ ਨੇ ਕੀਰਤਨ ਰਾਹੀਂ ਕਿਰਤਾਰਥ ਕੀਤਾ। ਹੁਣ ਵੀ ਦੇਖੋ ਕਿੰਨਾ ਲੰਮਾ ਸਮਾਂ ਚੱਲ ਪੈਂਡਾ ਕਰਕੇ ਆਏ ਆ। ਬਈ ਹੁਣ ਵੀ ਮੈਂ ਬੇਨਤੀ ਕਰਾਂ ਕਿਸੇ ਦੀ ਆਵਾਜ਼ ਨਾ ਆਵੇ। ਜਦੋਂ ਮੈਂ ਬੋਲਣ ਲੱਗਾ ਸੀ ਦੋ ਮਿੰਟ ਚਾਰ ਮਿੰਟ ਤੇ ਸਾਰੇ ਹਾਲ 'ਚ ਆਵਾਜ਼ ਆਉਂਦੀ ਸੀ, ਮੇਰਾ ਮਨ ਖਰਾਬ ਹੋਇਆ। ਹੁਣ ਕਿਸੇ ਦੀ ਆਵਾਜ਼ ਨਾ ਆਵੇ, ਬਿਰਤੀਆਂ ਲੱਗੀਆਂ ਹੋਣ। ਜੋ ਭਾਈ ਸਾਹਿਬ ਜੀ ਸ਼ਬਦ ਕੀਰਤਨ ਸਾਨੂੰ ਸਰਵਣ ਕਰਾਵਣਗੇ, ਭਾਵੇਂ ਨਾਲ ਬੋਲੋ, ਨਾਲ ਕਹੋ, ਪਰ ਗੱਲ ਨਹੀਂ ਕਰਨੀ ਕਿਸੇ ਨੇ। ਆਪਾਂ ਲਾਭ ਲਈਏ, ਆਨੰਦ ਮਾਣੀਏ। ਮੈਨੂੰ ਖਿਮਾ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਕਿਰਪਾ ਕੀਤੀ। ਚਾਹ ਪਾਣੀ ਕੀਤੀ।